ਇਲੈਕਸ਼ਨ ਕੋਡ ਦੀ ਉਲੰਘਣਾ ਹੈ ਜਾਂ ਨਹੀਂ? ਇੱਕ ਨਿਯਮ ਹੈ ਕਿ ਕਿਸੇ ਵੀ ਸਰਕਾਰੀ ਬਿਲਡਿੰਗ ਤੇ, ਸਰਕਾਰੀ ਖੰਭੇ ਤੇ, ਕਰਾਸਿੰਗ ਤੇ ਨਾ ਹੋਰਡਿੰਗ ਲੱਗ ਸਕਦਾ, ਨਾ ਬੈਨਰ ਲੱਗ ਸਕਦਾ, ਨਾ ਝੰਡੀਆਂ ਲੱਗ ਸਕਦੀਆਂ। ਦੁਕਾਨਦਾਰਾਂ ਦੀ ਮਰਜ਼ੀ ਦੇ ਨਾਲ ਲਿਖਿਤ ਉਹਨਾਂ ਨੇ ਸਾਨੂੰ ਦਿੱਤਾ ਕਿ ਤੁਸੀਂ ਬੀਜੇਪੀ ਦਾ ਝੰਡਾ ਲਗਾ ਸਕਦੇ ਹੋ। ਉਸ ਵੇਲੇ ਤੇ ਇਲੈਕਸ਼ਨ ਕਮਿਸ਼ਨ ਬੜਾ ਤੇਜ਼ ਹੋਇਆ ਔਰ ਝੰਡੇ ਤੁਹਾਡੇ ਰਾਤੋਂ ਰਾਤ ਉਤਾਰ ਕੇ ਲੈ ਗਿਆ।
ਜਿਹੜੇ ਸਰਕਾਰੀ ਖੰਭਿਆਂ ਤੇ ਕੋਈ ਵੀ ਐਮਸੀਸੀ ਦੀ ਉਲੰਘਣਾ ਕਰ ਰਹੇ, ਉਹ ਬੋਰਡ ਉਤਾਰੇ ਜਾ ਰਹੇ ਨੇ ਤੇ ਹੁਣ ਨਗਰ ਨਿਗਮ ਵੱਲੋਂ ਕਾਫੀ ਬੋਰਡ ਉਤਾਰ ਲਏ ਗਏ ਨੇ ਤੇ ਬਾਕੀ ਵੀ ਜਿਹੜੇ ਹੈਗੇ ਉਹ ਉਤਾਰ ਦਿੱਤੇ ਜਾਣਗੇ।
ਤੇ ਕਿਆ ਬੋਰਡ ਲਗਾਣੇ ਜਿਹੜੇ ਜਾਇਜ਼ ਨੇ ਸਰਕਾਰੀ ਖੰਭਿਆਂ ਦੇ ਉੱਤੇ?
ਸਰਕਾਰੀ ਖੰਭਿਆਂ ਤੇ ਨਹੀਂ ਲੱਗ ਸਕਦੇ ਬੋਰਡ।
ਕਿਆ ਇਹ ਧੱਕੇਸ਼ਾਹੀ ਸਮਝ ਸਹਿਣੀ ਚਾਹੀਦੀ ਹੈ? ਲੋਕਤੰਤਰ ਦੀ ਦੁਹਾਈ ਦਿੰਦੇ ਨੇ, ਸੰਵਿਧਾਨ ਹੱਥ 'ਚ ਫੜ ਕੇ ਚੱਲਦੇ ਨੇ, ਭ੍ਰਸ਼ਟਾਚਾਰ ਦੇ ਨਾਲ ਲਿਪਤ ਨੇ ਸਿਰ ਤੋਂ ਲੈ ਕੇ ਪੈਰ ਤੱਕ। ਔਰ ਇਹਨਾਂ ਦੇ ਲਈ ਕੋਈ ਕਾਨੂੰਨ ਨਹੀਂ ਹੈ ਕਿਆ? ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਹੈ ਕਿਆ? ਜਦ ਤੱਕ ਇੱਕ ਵੀ ਕਰਾਸਿੰਗ ਝੰਡੀ ਹੈ, ਇੱਕ ਵੀ ਹੋਰਡਿੰਗ ਹੈ, ਮੈਂ ਇੱਥੋਂ ਜਾਣ ਵਾਲਾ ਨਹੀਂ। ਔਰ ਮੈਂ ਵੀ ਕਹਿਣਾ ਚਾਹਨਾ, ਲੋਕਤੰਤਰ ਦੇ ਅੰਦਰ ਜਲੂਸ ਕੱਢਣਾ ਅਧਿਕਾਰ ਹੈ, ਕੇਜਰੀਵਾਲ ਆਏ ਉਹਦਾ ਸਵਾਗਤ ਹੈ, ਪਰ ਇਸ ਤਰੀਕੇ ਦਾ ਵਾਤਾਵਰਣ ਹੋਏਗਾ ਤੇ ਉਹਨੂੰ ਸ਼ਹਿਰ ਚ ਆਉਣਾ ਮੁਸ਼ਕਿਲ ਹੋਏਗਾ ਉਹਦੇ ਲਈ।
ਪਾਰਟੀ ਦੇ ਸੁਪਰੀਮੋ ਆ ਰਹੇ ਔਰ ਜਗ੍ਹਾ ਜਗ੍ਹਾ ਤੇ ਜਿਸ ਤਰ੍ਹਾਂ ਹੋਰਡਿੰਗ ਲਗਾਈ ਗਈ, ਕੀ ਕਹਿਣਾ ਉਹਦੇ ਬਾਰੇ ਤੁਹਾਡਾ?
ਪਹਿਲਾਂ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਇਲੈਕਸ਼ਨ ਕੋਡ ਦੀ ਉਲੰਘਣਾ ਹੈ ਜਾਂ ਨਹੀਂ? ਇੱਕ ਨਿਯਮ ਹੈ ਕਿ ਕਿਸੇ ਵੀ ਸਰਕਾਰੀ ਬਿਲਡਿੰਗ ਤੇ, ਸਰਕਾਰੀ ਖੰਭੇ ਤੇ, ਕਰਾਸਿੰਗ ਤੇ ਨਾ ਹੋਰਡਿੰਗ ਲੱਗ ਸਕਦਾ, ਨਾ ਬੈਨਰ ਲੱਗ ਸਕਦਾ, ਨਾ ਝੰਡੀਆਂ ਲੱਗ ਸਕਦੀਆਂ। ਦੁਕਾਨਦਾਰਾਂ ਦੀ ਮਰਜ਼ੀ ਦੇ ਨਾਲ ਲਿਖਿਤ ਉਹਨਾਂ ਨੇ ਸਾਨੂੰ ਦਿੱਤਾ ਕਿ ਤੁਸੀਂ ਬੀਜੇਪੀ ਦਾ ਝੰਡਾ ਲਗਾ ਸਕਦੇ ਹੋ। ਉਸ ਵੇਲੇ ਤੇ ਇਲੈਕਸ਼ਨ ਕਮਿਸ਼ਨ ਬੜਾ ਤੇਜ਼ ਹੋਇਆ ਔਰ ਝੰਡੇ ਤੁਹਾਡੇ ਰਾਤੋਂ ਰਾਤ ਉਤਾਰ ਕੇ ਲੈ ਗਿਆ। ਸਵੇਰੇ 7 ਵਜੇ ਮੈਂ ਡੀਸੀ ਸਾਹਿਬ ਨੂੰ ਔਰ ਜਿਹੜੇ ਪੂਰੇ ਪਾਰਲੀਮੈਂਟ ਦੇ ਆਰਓ ਨੇ, ਡੀਸੀ ਗੁਰਦਾਸਪੁਰ ਨੂੰ ਫੋਨ ਤੇ ਸੂਚਨਾ ਦਿੱਤੀ ਕਿ ਇਸ ਪ੍ਰਕਾਰ ਉਲੰਘਣ ਹੋ ਰਿਹਾ ਪੂਰੀ ਤਰ੍ਹਾਂ ਨਾਲ ਇਲੈਕਸ਼ਨ ਕਮਿਸ਼ਨ ਦੇ ਨਿਰਦੇਸ਼ਾਂ ਦਾ। ਮੈਨੂੰ ਯਕੀਨ ਦਿਲਾਇਆ ਗਿਆ ਕਿ ਅਸੀਂ ਉਤਾਰ ਦਿੰਦੇ ਹਾਂ। ਕਿਆ ਇਹ ਧੱਕੇਸ਼ਾਹੀ ਸਮਝ ਸਹਿਣੀ ਚਾਹੀਦੀ ਹੈ? ਲੋਕਤੰਤਰ ਦੀ ਦੁਹਾਈ ਦਿੰਦੇ ਨੇ, ਸੰਵਿਧਾਨ ਹੱਥ 'ਚ ਫੜ ਕੇ ਚੱਲਦੇ ਨੇ, ਭ੍ਰਸ਼ਟਾਚਾਰ ਦੇ ਨਾਲ ਲਿਪਤ ਨੇ ਸਿਰ ਤੋਂ ਲੈ ਕੇ ਪੈਰ ਤੱਕ। ਔਰ ਇਹਨਾਂ ਦੇ ਲਈ ਕੋਈ ਕਾਨੂੰਨ ਨਹੀਂ ਹੈ ਕਿਆ? ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਹੈ ਕਿਆ? ਜਦ ਤੱਕ ਇੱਕ ਵੀ ਕਰਾਸਿੰਗ ਝੰਡੀ ਹੈ, ਇੱਕ ਵੀ ਹੋਰਡਿੰਗ ਹੈ, ਮੈਂ ਇੱਥੋਂ ਜਾਣ ਵਾਲਾ ਨਹੀਂ। ਔਰ ਮੈਂ ਵੀ ਕਹਿਣਾ ਚਾਹਨਾ, ਲੋਕਤੰਤਰ ਦੇ ਅੰਦਰ ਜਲੂਸ ਕੱਢਣਾ ਅਧਿਕਾਰ ਹੈ, ਕੇਜਰੀਵਾਲ ਆਏ ਉਹਦਾ ਸਵਾਗਤ ਹੈ, ਪਰ ਇਸ ਤਰੀਕੇ ਦਾ ਵਾਤਾਵਰਣ ਹੋਏਗਾ ਤੇ ਉਹਨੂੰ ਸ਼ਹਿਰ ਚ ਆਉਣਾ ਮੁਸ਼ਕਿਲ ਹੋਏਗਾ ਉਹਦੇ ਲਈ।
ਸਰਕਾਰ ਕਰਕੇ ਦਾ ਪ੍ਰਭਾਵ ਦੇਖਣ ਨੂੰ ਮਿਲਿਆ।
ਸਾਰੇ ਸਰਕਾਰੀ ਜਿਹੜੇ ਉਹ ਹੈਗੇ ਆ, ਪੋਲਸ ਹੈਗੇ ਆ, ਸਾਰਿਆਂ ਦੇ ਉੱਤੇ ਜਿਹੜੇ ਹੈਗੇ ਹੋਰਡਿੰਗਸ ਹੈਗੇ ਆ।
ਤੁਸੀਂ ਦੇਖੋ ਸੀ ਕੀ ਹਾਲ ਕੀਤੇ ਦਾ ਸੀ ਸ਼ਹਿਰ ਦਾ ਇਹਨਾਂ ਨੇ। ਹੁਣ ਮੈਨੂੰ ਪਤਾ ਕਿ ਇਹ ਚਾਹੁੰਦੇ ਨੇ ਕਿ ਮੈਂ ਚਲਾ ਜਾਵਾਂ ਤੇ ਮੁੜ ਕੇ ਲਾ ਲੈਣ।
ਲੇਕਿਨ ਬੀਜੇਪੀ ਜਿੰਦੀ ਜਾਗਦੀ ਪਾਰਟੀ ਹੈ। ਅਸੀਂ ਕਾਨੂੰਨ ਨਾ ਆਪੇ ਤੋੜਿਆ ਕਦੀ, ਨਾ ਟੁੱਟਦਾ ਹੋਇਆ ਕਾਨੂੰਨ ਦੇਖ ਸਕਦੇ ਹਾਂ। ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ।
ਇਹਦੇ ਲਈ ਕੋਈ ਕਾਰਵਾਈ ਦੀ ਮੰਗ?
ਮੈਂ ਤਾਂ ਕਹਿੰਦਾ ਪਰਚਾ ਰਜਿਸਟਰਡ ਹੋਣਾ ਚਾਹੀਦਾ ਔਰ ਮੈਂ ਰਿਟਰਨ ਵੀ ਦੇ ਰਿਹਾ। ਜਿਨ੍ਹਾਂ ਲੋਕਾਂ ਨੇ ਇਹ ਵਾਇਲੇਸ਼ਨ ਕੀਤੀ ਹੈ, ਇਲੈਕਸ਼ਨ ਕਮਿਸ਼ਨ ਦੇ ਨਿਰਦੇਸ਼ਾਂ ਦਾ ਉਲੰਘਣ ਕੀਤਾ ਹੈ, ਚਾਹੇ ਉਹ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਲੋਕ ਹੋਣ, ਚਾਹੇ ਆਮ ਆਦਮੀ ਪਾਰਟੀ ਨਾਲ ਜਿਨ੍ਹਾਂ ਨੇ ਇਹ ਲਵਾਏ ਨੇ, ਪਰਚਾ ਰਜਿਸਟਰ ਹੋਣਾ ਚਾਹੀਦਾ।
ਆਰਓ ਵੱਲੋਂ ਤੁਹਾਡੇ ਨਾਲ ਗੱਲਬਾਤ ਹੋਈ ਹੈ, ਕੀ ਕਹਿਣਾ ਉਹਨਾਂ ਦਾ?
ਉਹਨਾਂ ਨੇ ਕਿਹਾ ਜੀ ਇਹ ਉਤਾਰ ਦਿੰਦੇ ਆ ਜੀ, ਲੇਕਿਨ 3 ਘੰਟੇ ਵੇਟ ਕਰਨ ਤੋਂ ਬਾਅਦ ਮੈਨੂੰ ਸੜਕਾਂ ਤੇ ਆਉਣਾ ਪਿਆ।
ਜਿਹੜੇ ਸਰਕਾਰੀ ਖੰਭਿਆਂ ਤੇ ਕੋਈ ਵੀ ਐਮਸੀਸੀ ਦੀ ਉਲੰਘਣਾ ਕਰ ਰਹੇ, ਉਹਨਾਂ ਦੇ ਬੋਰਡ ਉਤਾਰੇ ਜਾ ਰਹੇ ਨੇ ਤੇ ਹੁਣ ਨਗਰ ਨਿਗਮ ਵੱਲੋਂ ਕਾਫੀ ਬੋਰਡ ਉਤਾਰ ਲਏ ਗਏ ਨੇ ਤੇ ਬਾਕੀ ਵੀ ਜਿਹੜੇ ਹੈਗੇ ਆ ਉਤਾਰ ਦਿੱਤੇ ਜਾਣਗੇ।
ਤੇ ਕਿਆ ਬੋਰਡ ਲਗਾਣੇ ਜਿਹੜੇ ਜਾਇਜ਼ ਨੇ ਸਰਕਾਰੀ ਖੰਭਿਆਂ ਦੇ ਉੱਤੇ?
ਸਰਕਾਰੀ ਖੰਭਿਆਂ ਤੇ ਨਹੀਂ ਲੱਗ ਸਕਦੇ ਬੋਰਡ ਜਿਹੜੇ।
ਤੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ?
ਹਾਂ, ਅਸੀਂ ਬੋਰਡ ਉਤਾਰ ਕੇ ਜ਼ਬਤ ਕਰਾਂਗੇ, ਉਸ ਤੋਂ ਬਾਅਦ ਜਿਹੜੀ ਕਾਰਵਾਈ ਬਣਦੀ ਹੋਈ ਕਰਾਂਗੇ।
ਦੇਖਣ ਜਾਏ ਜਿਹੜੇ ਬੋਰਡ ਜ਼ਬਤ ਕੀਤੇ ਗਏ, ਉਹ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਵੱਲੋਂ ਉਤਾਰ ਲਏ ਗਏ ਨੇ।
ਨਹੀਂ, ਉਹ ਕਹਿ ਤਾ ਪੁਲਿਸ ਵਾਲੇ ਉਹ ਸਾਨੂੰ ਵਾਪਸ ਮਿਲ ਜਾਣਗੇ, ਆਪਾਂ ਰੱਖਾਂਗੇ।
ਡਿਪਾਰਟਮੈਂਟ ਵੱਲੋਂ ਪਹਿਲੇ ਕਿਉਂ ਉਤਾਰੇ ਗਏ? ਭਾਜਪਾ ਦਾ ਵਿਰੋਧ ਕਰਨ ਤੋਂ ਬਾਅਦ ਉਤਾਰੇ ਗਏ ਆ।
ਇਹ ਹੁਣ ਨਹੀਂ, ਭਾਜਪਾ ਦੇ ਵਿਰੋਧ ਨਹੀਂ, ਪਹਿਲਾਂ ਸਵੇਰ ਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਹੁਣ ਹੀ ਉਤਾਰੇ ਗਏ ਆ, ਸਾਰੇ ਕੈਮਰੇ ਦੇ ਵਿੱਚ ਰਿਕਾਰਡਿੰਗ ਆ, ਸਾਰੇ ਹੁਣੇ ਉਤਾਰੇ ਗਏ ਆ।
ਨਹੀਂ, ਨਗਰ ਨਿਗਮ ਦੀ ਟੀਮ ਸਵੇਰ ਦੀ ਲੱਗੀ ਹੋਈ ਆ, ਉਤਾਰ ਰਹੀ ਆ।
ਤੇ ਕਾਰਵਾਈ ਕੀ ਬਣਦੀ ਇਹਨਾਂ ਤੇ ਸਰ?
ਜੋ ਵੀ ਕਾਰਵਾਈ ਹੋਏਗੀ, ਕਾਨੂੰਨੀ ਕਾਰਵਾਈ ਕੀਤੀ।
ਜੀ, ਇਹ ਥੋੜ੍ਹੀ ਜਿਹੀ ਇਹਨਾਂ ਦੀ ਆਪਸ 'ਚ ਮਿਸਅੰਡਰਸਟੈਂਡਿੰਗ ਹੋ ਗਈ ਸੀਗੀ। ਕੁਝ ਬੋਰਡ ਇਹਨਾਂ ਨੇ ਨਾ ਆਪ ਵਾਲਿਆਂ ਨੇ ਸਰਕਾਰੀ ਖੰਭਿਆਂ ਤੇ ਲਾਤੇ ਸੀ, ਉਹਨਾਂ ਨੂੰ ਆਪਾਂ ਰਿਕੁਐਸਟ ਕੀਤੀ ਸੀ ਤੇ ਉਹ ਉਤਾਰ ਰਹੇ ਆ। ਉਹ 'ਚ ਬੇਸਿਕਲੀ ਇਹਦੇ 'ਚ ਜਿਹੜਾ ਸਿਵਲ ਪ੍ਰਸ਼ਾਸਨ ਉਹਨੂੰ ਆਪਾਂ ਬੁਲਾਇਆ ਤੇ ਉਹਨਾਂ ਨੇ ਆ ਕੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਉਹ ਬੋਰਡ ਉਤਾਰ ਰਹੇ ਆ ਤੇ ਸਿਚੁਏਸ਼ਨ ਹੁਣ ਨੋਰਮਲ ਹੈ। ਬਾਕੀ ਜਿਹੜਾ ਸਰਕਾਰੀ ਪ੍ਰਾਪਰਟੀ ਤੇ ਬੋਰਡ ਕੋਈ ਨਹੀਂ ਲਾ ਸਕਦਾ, ਇਸ ਲਈ ਉਹ ਬੋਰਡ ਉਤਾਰੇ ਜਾ ਰਹੇ ਆ ਤੇ ਬਾਕੀ ਜਿਹੜਾ ਐਜ਼ ਪਰ ਲਾਅ ਬਣਦਾ ਉਹ ਆਪਾਂ ਕਰ ਰਹੇ ਹਾਂ।
ਦੇਖਣ ਚ ਆਇਆ ਸਰ, ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਹੜੇ ਸਰਕਾਰੀ ਬੋਰਡ ਉਤਾਰੇ ਗਏ, ਉਹ ਵੀ ਜਿਹੜੇ ਗੱਡੀ ਤੋਂ ਉਤਾਰ ਲਏ ਗਏ ਨੇ।
ਨਹੀਂ, ਇਸ ਤਰ੍ਹਾਂ ਸਾਡੇ ਧਿਆਨ 'ਚ ਤਾਂ ਨਹੀਂ ਕੋਈ ਆਇਆ। ਬੋਰਡ ਜਿਹੜੇ ਆ, ਆਪਣੇ ਤਹਿਸੀਲਦਾਰ ਸਾਹਿਬ ਵੀ ਨਾਲ ਹੀ ਆ, ਜਿਹੜੇ ਬੋਰਡ ਉਤਾਰੇ ਗਏ ਆ ਉਹਨਾਂ ਨੂੰ ਗੱਡੀ 'ਚ ਆਪਾਂ ਰੱਖਿਆ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀ, ਤੇ ਉਹ ਲੈ ਕੇ ਜਾਇਆ ਜਾ ਰਿਹਾ ਉਹਨਾਂ ਨੂੰ। ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ, ਬਾਕੀ ਸਿਚੁਏਸ਼ਨ ਨਾਰਮਲ ਹੈ।